ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ 8 ਸ਼ਬਦ ਸੰਪੂਰਨ ਹੋਏ ਹਨ। 427 ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਆਸਾ ਰਾਗ ਵਿੱਚ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੇ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਆਰੰਭਤਾ ਕਰਦੇ ਹਨ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਜਨ, ਭਗਤ ਜਨ, ਉਹ ਸੱਚ ਦੇ ਰੰਗ ਦੇ ਵਿੱਚ ਰਤੇ ਜਾਂਦੇ ਹਨ। ਜਿਨ੍ਹਾਂ ਗੁਰਸਿੱਖਾਂ ਨੂੰ, ਜਗਿਆਸੂਆਂ ਨੂੰ ਉਹ ਸੱਚੇ ਨਾਮ ਦੀ ਰਤ ਪੋਲ ਚੜ੍ਹਦੀ ਹੈ, ਸੱਚਾ ਨਾਮ ਦਾ ਪੱਕਾ ਰੰਗ ਚੜ੍ਹ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹ ਸੱਚ ਦੇ ਨਾਲ ਨਿਰਮਲ ਹੋ ਜਾਂਦੇ ਹਨ ਸਦਾ ਹੀ। ਮਹਾਰਾਜ ਜੀ ਕਹਿੰਦੇ ਉਹ ਸੱਚੇ ਦੇ ਨਾਲ ਸਦਾ ਸੱਚੀ ਸੋਏ। ਉਹ ਸੱਚੇ ਦੇ ਗੁਣਾਂ ਨੂੰ ਇਕੱਤਰ ਕਰਕੇ ਉਹਦੇ ਵਿੱਚ ਸਦਾ ਹੀ ਲੀਨ ਹੋ ਜਾਂਦੇ ਹਨ, ਸਦਾ ਵਾਸਤੇ ਉਹਦੇ ਬਣ ਜਾਂਦੇ ਹਨ। ਇਹ ਮਹਾਰਾਜ ਜੀ ਕਹਿੰਦੇ ਇੱਥੇ ਘਰ ਘਰ ਜਾਪਦੇ ਗੁਰਮੁਖ ਜਨ, ਭਗਤ ਜਨ, ਉਹਨਾਂ ਦੀ ਘਰ ਘਰ ਦੇ ਵਿੱਚ ਵਡਿਆਈ ਹੁੰਦੀ ਹੈ। ਹਰ ਘਰ ਹਰ ਮਨੁੱਖ ਉਹਨਾਂ ਨੂੰ ਵਡਿਆਉਂਦਾ ਹੈ, ਉਹਨਾਂ ਦੇ ਚੇਤੇ ਕਰਦਾ ਹੈ।
ਮਹਾਰਾਜ ਜੀ ਕਹਿੰਦੇ ਅੱਗੇ ਜੁਗਾਂ ਜੁਗਾਂ ਤੱਕ ਉਹ ਪ੍ਰਗਟ ਰਹਿੰਦੇ ਹਨ। ਦੇਖਦੇ ਹਾਂ ਨਾ, ਜੁਗਾਂ ਜੁਗਾਂ ਤੋਂ ਹੀ ਪ੍ਰਗਟ ਹਨ ਭਗਤ ਜਨ। ਜੁਗ ਦੁਨੀਆ ਆਉਂਦੀ ਜਾਂਦੀ ਹੈ, ਆਵਣ ਜਾਣ ਹੈ। ਇਹ ਸੰਸਾਰ ਸ੍ਰਿਸ਼ਟੀ ਦੇ ਸਮੇਂ ਤੇ ਤਬਦੀਲ ਹੁੰਦੀ ਹੈ, ਪਰ ਭਗਤਾਂ ਦੀ ਸੋਭਾ ਜੁਗਾਂ ਜੁਗਾਂ ਤੱਕ ਹੁੰਦੀ ਹੈ। ਉਹਨਾਂ ਦਾ ਨਾਮ ਸੁਨਹਿਰੇ ਅੱਖਰਾਂ ਵਿੱਚ ਆ ਜਾਂਦਾ ਹੈ। ਘਰ ਘਰ ਜਾਪਦੇ ਆਗੈ ਜੁਗ ਜੁਗ ਪ੍ਰਗਟ ਹੋਏ, ਜੁਗਾਂ ਤੱਕ ਉਹ ਪ੍ਰਗਟ ਰਹਿੰਦੇ ਹਨ। ਇਹ ਮਨ ਰੂੜੇ ਰੰਗਲੇ ਤੂੰ ਸੱਚਾ ਰੰਗ ਚੜਾਏ। ਇਹ ਮਨ ਰੂੜੇ ਰੰਗਲੇ, ਭਾਵ ਕੀ ਸੁੰਦਰ, ਰੂੜੇ ਤੋਂ ਭਾਵ ਸੁੰਦਰ। ਮਹਾਰਾਜ ਜੀ ਕਹਿੰਦੇ ਇਹ ਮਨ ਸੁੰਦਰ ਰੰਗਲੇ ਤੂੰ ਸੱਚਾ ਰੰਗ ਚੜਾਏ। ਮਹਾਰਾਜ ਜੀ ਕਹਿੰਦੇ ਇਹ ਮਨ ਸੁੰਦਰ, ਤੂੰ ਸੱਚੇ ਨਾਮ ਦਾ ਆਪਣੇ ਤੇ ਰੰਗ ਚੜਾਉਣਾ ਕਰ। ਰੂੜੀ ਬਾਣੀ ਜੇ ਜਪੈ ਨਾ ਇਹੋ ਰੰਗ ਲਹਿ ਜਾਏ। ਮਹਾਰਾਜ ਜੀ ਕਹਿੰਦੇ ਬਾਣੀ ਵੀ ਸੁੱਚੀ ਹੈ, ਸੁੰਦਰ ਬਾਣੀ, ਇਲਾਹੀ ਬਾਣੀ, ਸੁੱਚੀ ਬਾਣੀ। ਮਹਾਰਾਜ ਜੀ ਕਹਿੰਦੇ ਜੇ ਜਪੈ, ਜੇ ਜਪੇਗਾ ਨਾ ਇਹੋ ਰੰਗ ਲਹਿ ਜਾਏ। ਮਹਾਰਾਜ ਜੀ ਕਹਿੰਦੇ ਪੱਕਾ ਰੰਗ ਹੈ, ਸੱਚੀ ਬਾਣੀ ਦੇ ਗੁਣਾਂ ਦਾ ਪੱਕਾ ਰੰਗ ਹਿਰਦੇ ਨੂੰ ਜੇ ਚੜਾਵੇਂਗਾ, ਮਨ ਤੇ ਚੜਾ ਲਵੇਂਗਾ, ਮਹਾਰਾਜ ਜੀ ਕਹਿੰਦੇ ਫਿਰ ਸਦਾ ਸਥਿਰ ਰਹਿਣਾ ਇਹਨੇ, ਉਤਰਨਾ ਨਹੀਂ ਹੈ। ਕਿਉਂਕਿ ਇਹ ਪੱਕੇ ਲਲਾਰੀ ਤੋਂ ਜਿਵੇਂ ਕੋਈ ਰੰਗ ਚੜਾਉਂਦਾ ਹੈ, ਉਹ ਕੱਪੜਾ ਪਾੜ ਜਾਂਦਾ, ਲਹਿੰਦਾ ਨਹੀਂ ਹੈ। ਇਸੇ ਤਰ੍ਹਾਂ ਹੀ ਇਹ ਸੱਚੇ ਗੁਰੂ ਦਾ, ਸੱਚੇ ਨਾਮ ਦਾ, ਬਾਣੀ ਦਾ ਰੰਗ ਹੈ। ਇਹ ਮਨ ਨੂੰ ਤਬਦੀਲ ਕਰ ਦਿੰਦਾ ਹੈ, ਮਨੁੱਖ ਦੀ ਜ਼ਿੰਦਗੀ ਦਾ ਰਸਤਾ ਬਦਲ ਦਿੰਦਾ ਹੈ। ਜਿਹੜੇ ਮਨੁੱਖ ਤੇ, ਜਿਹੜੇ ਜਗਿਆਸੂ ਤੇ ਸੱਚੇ ਨਾਮ ਦੀ ਪੋਹਲ ਚੜ੍ਹਦੀ ਹੈ, ਰੰਗ ਚੜ੍ਹਦਾ, ਉਹ ਕਦੀ ਲਹਿੰਦਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਇਹੋ ਰੰਗ ਲਹਿ ਨਾ ਜਾਏ, ਇਹ ਲਹਿੰਦਾ ਨਹੀਂ ਹੈ। ਰਹਾਉ ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੇ ਭਾਏ ਵਿਕਾਰ। ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਨੀਚ ਪਰਮਾਤਮਾ ਨੂੰ ਭੁਲਾ ਕੇ ਨੀਚ ਕਰਮ ਕਰਦੇ ਹਨ, ਮਹਾਰਾਜ ਜੀ ਕਹਿੰਦੇ ਹਮ ਨੀਚ ਮੈਲੇ, ਮਹਾਰਾਜ ਜੀ ਕਹਿੰਦੇ ਅਸੀਂ ਮੈਲੇ, ਬਹੁਤ ਮੈਲੀ ਹੈ ਸਾਡੀ ਆਤਮਾ। ਅਤ ਅਭਿਮਾਨੀ ਆ, ਅਸੀਂ ਅਭਿਮਾਨ ਕਰਦੇ ਹਾਂ, ਗੁਨਾਹ ਕਰਦੇ ਹਾਂ। ਦੂਜੇ ਭਾਏ ਭਾਵ ਸੰਸਾਰੀ ਪਦਾਰਥਾਂ, ਮੋਹ ਮਮਤਾ ਵਿੱਚ, ਵਿਕਾਰਾਂ ਵਿੱਚ ਫਸੇ ਪਏ ਹਾਂ। ਕਿ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਇੱਥੋਂ ਬਾਹਰ ਆ ਸਕਦੇ ਹਾਂ। ਮਹਾਰਾਜ ਜੀ ਦੇਖੋ ਨਿਮਰਤਾ ਵਿੱਚ ਸ਼ਬਦ ਉਚਾਰਨ ਕਰਦੇ ਹਨ। ਖੁਦ ਕਹਿੰਦੇ ਹਨ, ਕਹਿੰਦੇ ਹਮ ਨੀਚ ਮੈਲ ਅਤ ਅਭਿਮਾਨੀ। ਹਮ ਨੀਚੇ ਨਾਮ ਤੋਂ ਬਿਨਾਂ, ਪਿੱਛੇ ਦੱਸਤਾ ਨਾ ਪਿਛਲੇ ਸ਼ਬਦ ਮਹਾਰਾਜ ਜੀ ਕਹਿੰਦੇ ਉਹ ਉੱਚਾ ਹੈ। ਕਿਤੇ ਆਪਣੇ ਆਪ ਨੂੰ ਅਸੀਂ ਉੱਚੇ ਸਮਝਦੇ ਹਾਂ। ਮਹਾਰਾਜ ਜੀ ਕਹਿੰਦੇ ਪਰ ਬਾਣੀ ਦੇ ਨਾਲ ਹੀ ਮਨੁੱਖ ਦੀ ਆਤਮਾ ਉੱਚੀ ਹੁੰਦੀ ਹੈ, ਉਹ ਮਨੁੱਖ ਉੱਚਾ ਹੋ ਜਾਂਦਾ ਹੈ। ਨਹੀਂ ਤਾਂ ਅਸੀਂ ਮੈਲੇ ਹਾਂ, ਮਨ ਮੈਲੇ ਤਨ ਮੈਲਾ। ਇਹ ਮਨ ਅਤੇ ਤਨ ਦੋਵਾਂ ਪੱਖਾਂ ਤੋਂ ਮੈਲੇ ਪਏ ਹਾਂ। ਸਰੀਰ ਕਰਤੇ ਕਾ ਅਸੀਂ ਸਦਾ ਹੀ ਮੈਲੇ ਹਾਂ। ਜਿੰਨਾ ਮਰਜ਼ੀ ਇਸ਼ਨਾਨ ਕਰੀ ਜਾਈਏ, ਧੋਈ ਜਾਈਏ, ਮੈਲੇ ਹੀ ਰਹਿੰਦੇ ਹਾਂ। ਨਾਲ ਦੀ ਨਾਲ ਸਰੀਰ ਫਿਰ ਮੈਲਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਹਮ ਨੀਚ, ਮਹਾਰਾਜ ਜੀ ਕਹਿੰਦੇ ਅਸੀਂ ਨੀਵੇਂ ਵੀ ਹਾਂ। ਕਿਉਂ? ਔਗਣਾਂ ਨਾਲ ਨੀਵੇਂ ਹੋ ਜਾਂਦੇ ਹਾਂ ਅਸੀਂ, ਔਗਣਾਂ ਦੇ ਭਰੇ ਹੋਏ ਹਾਂ। ਅਵਗੁਣ ਭਰੇ ਏਕ ਗੁਣ ਨਾਹੀ। ਮਹਾਰਾਜ ਜੀ ਕਹਿੰਦੇ ਨੀਵੇਂ ਵੀ ਹਾਂ, ਮੈਲ ਦੇ ਭਰੇ ਵੀ ਹਾਂ, ਅਭਿਮਾਨੀ ਹਾਂ, ਕਿਉਂਕਿ ਮਿੰਟਾਂ ਸਕਿੰਟਾਂ ਵਿੱਚ ਔਗਣ ਕਰਦੇ ਹਾਂ। ਦੂਜੇ ਭਾਏ, ਦੂਜੀਆਂ ਚੀਜ਼ਾਂ ਜਿਹੜੀਆਂ ਬਿਨਸਨਹਾਰ ਹਨ, ਉਹਨਾਂ ਦੇ ਮਗਰ ਭੱਜਦੇ ਹਾਂ, ਦੌੜਦੇ ਹਾਂ।
ਗੁਰ ਪਾਰਸ ਮਿਲੀਐ ਕੰਚਨ ਹੋਏ, ਨਿਰਮਲ ਜੋਤ ਅਪਾਰ।
ਤੇ ਮਹਾਰਾਜ ਜੀ ਨਾਲ ਦੀ ਨਾਲ ਜਵਾਬ ਦਿੰਦੇ ਹਨ ਗੁਰੂ ਅਮਰਦਾਸ ਪਾਤਸ਼ਾਹ, ਕਹਿੰਦੇ ਪਰ ਜੇ ਅਸੀਂ ਸੁੱਧ ਹੋਣਾ ਨਾ, ਉੱਚੇ ਬਣਨਾ ਹੈ, ਸਫਾਈ ਕਰਨੀ ਹੈ, ਗੰਦਗੀ ਤੋਂ ਬਚਣਾ ਹੈ, ਗੁਰੂ ਹੀ ਪਾਰਸ ਹੈ ਜਿਹੜਾ ਇਹ ਲੋਹੇ ਨੂੰ ਕੰਚਨ ਸੋਨਾ ਬਣਾ ਸਕਦਾ ਹੈ। ਪਾਤਸ਼ਾਹ ਜੀ ਦੇਖੋ ਬਚਨ ਵੀ ਕਰਦੇ ਹਨ ਸ਼ਬਦ ਵਿੱਚ, ਹਮ ਪਾਰਸ ਤੁਮ ਲੋਹ, ਗੁਰ ਕੰਚਨ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਮਹਾਰਾਜ ਜੀ ਕਹਿੰਦੇ ਗੁਰੂ ਪਾਰਸ ਹੈ, ਅਸੀਂ ਲੋਹੇ ਦੀ ਤਰ੍ਹਾਂ ਹਾਂ, ਜੰਗਾਲੇ ਹਾਂ। ਤੇ ਮਹਾਰਾਜ ਜੀ ਕਹਿੰਦੇ ਗੁਰੂ ਜਦੋਂ ਮਿਲਦਾ ਹੈ ਕਿਸੇ ਨੂੰ, ਉਹ ਪਾਰਸ ਨਾਲ ਗੁਰੂ ਦੇ ਗੁਣ ਜਿਹੜੇ ਹਨ ਉਸ ਮਨੁੱਖ ਵਿੱਚ ਆ ਜਾਂਦੇ ਨੇ। ਜਿਵੇਂ ਕਿ ਪਾਰਸ ਦੇ ਨਾਲ ਲੋਹਾ ਲੱਗਦਾ ਨਾ, ਉਹਦੇ ਵਿੱਚ ਪਾਰਸ ਦੇ ਗੁਣ ਆ ਜਾਂਦੇ ਹਨ। ਪਾਰਸ ਇੱਕ ਐਸਾ ਪੱਥਰ ਹੁੰਦਾ ਹੈ ਜਿਹੜਾ ਲੋਹੇ ਦੇ ਨਾਲ ਛੂਹ ਜਾਏ ਤਾਂ ਲੋਹੇ ਨੂੰ ਵੀ ਕੰਚਨ ਸੋਨਾ ਬਣਾ ਦਿੰਦਾ। ਤੇ ਮਹਾਰਾਜ ਜੀ ਕਹਿੰਦੇ, ਗੁਰੂ ਤੀਜੇ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਗੁਰ ਪਾਰਸ ਹਮ ਲੋਹ। ਮਹਾਰਾਜ ਜੀ ਕਹਿੰਦੇ ਗੁਰੂ ਪਾਰਸ ਦੀ ਤਰ੍ਹਾਂ, ਕਿਉਂਕਿ ਗੁਰੂ ਵਿੱਚ ਵੀ ਗੁਣ ਹਨ। ਤੇ ਕਹਿੰਦੇ ਅਸੀਂ ਔਗਣਾਂ ਦੇ ਭਰੇ ਜੰਗਾਲੇ ਪਏ ਹਾਂ। ਜਦੋਂ ਗੁਰੂ ਦੀ ਸੰਗਤ ਵਿੱਚ ਆਉਂਦੇ ਹਾਂ, ਗੁਰੂ ਦੇ ਗੁਣਾਂ ਨੂੰ ਲੈਂਦੇ ਹਾਂ, ਪਾਰਸ ਦੀ ਤਰ੍ਹਾਂ ਗੁਰੂ ਦੇ ਗੁਣ ਛੂੰਹਦੇ ਹਨ ਸਾਨੂੰ, ਤੇ ਅਸੀਂ ਕੰਚਨ ਸੋਨੇ ਵਰਗੇ ਬਣ ਜਾਂਦੇ ਹਾਂ। ਜਿਵੇਂ ਜਿਵੇਂ ਗੁਰੂ ਦੀ ਸੰਗਤ ਚ ਆਉਂਦੇ ਹਾਂ ਨਾ, ਔਗਣਾਂ ਰੂਪੀ ਜਿਹੜਾ ਜੰਗਾਲ ਹੈ ਲਾਹ ਜਾਂਦਾ ਹੈ ਤੇ ਅਸੀਂ ਸੋਨਾ ਕੰਚਨ ਬਣ ਜਾਂਦੇ ਹਾਂ। ਜਿਸ ਤਰ੍ਹਾਂ ਇੱਕ ਕਾਂ ਜਿਹੜੇ ਨਾ ਹੰਸ ਬਣ ਜਾਂਦੇ ਸੀ, ਉਹ ਸਰੋਵਰ ਵਿੱਚ ਟੁੱਬੀ ਲਾਉਂਦੇ ਹਨ ਨਾ, ਜਦੋਂ ਰਜਨੀ ਆਪਣੇ ਕੋਹੜੀ ਪਤਨੀ ਨੂੰ ਬਿਠਾਉਂਦੀ ਹੈ ਛੱਪੜੀ ਦੇ ਲਾਗੇ, ਤੇ ਉਹ ਦੇਖਦਾ ਹੈ ਕਿ ਇਹ ਕਾਂ ਟੁੱਬੀ ਮਾਰਦਾ, ਉਹ ਹੰਸ ਬਣ ਕੇ ਉੱਡ ਜਾਂਦਾ ਚਿੱਟਾ ਹੋ ਕੇ।
ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ ਇਤਿਹਾਸ ਦੀ। ਉਹ ਰਜਨੀ ਦਾ ਪਤੀ ਜੀ ਜਿਹੜਾ ਉਹ ਰਿੜ ਰਿੜ ਕੇ ਜਾ ਕੇ ਉਸ ਵਿੱਚ ਟੁੱਬੀ ਲਾਉਂਦਾ, ਉਸੇ ਛੱਪੜੀ ਦੇ ਵਿੱਚ ਟੁੱਬੀ ਲਾ ਕੇ ਉਹ ਵੀ ਕੰਚਨ ਬਣ ਜਾਂਦਾ, ਕਿਉਂਕਿ ਉਹ ਛੱਪੜੀ ਦੇ ਵਿੱਚ ਅੰਮ੍ਰਿਤ ਸੀ, ਜਿਹਦੇ ਕਾਰਨ ਉਹ ਕਾਂ ਤੋਂ ਹੰਸ ਬਣਦੇ ਸੀ। ਤੇ ਉਹਦੀ ਨਿਗਾਹ ਪੈਂਦੀ ਹੈ, ਕਹਿੰਦਾ ਹੰਸ ਬਣਦੇ ਹਨ, ਇੰਨੀ ਸ਼ਕਤੀ ਹੈ ਗਾਰੇ ਦੇ ਵਿੱਚ, ਜਲ ਦੇ ਵਿੱਚ, ਮੇਰਾ ਕੋਹੜ ਵੀ ਹਟ ਸਕਦਾ, ਦੂਰ ਹੋ ਸਕਦਾ। ਆਪਾਂ ਜਾਂਦੇ ਆ ਨਾ ਅੰਮ੍ਰਿਤਸਰ, ਉੱਥੇ ਬੋਰਡ ਲੱਗਾ, ਇਤਿਹਾਸ ਸਾਰਾ ਲਿਖਿਆ, ਜਿੱਥੋਂ ਅੰਮ੍ਰਿਤਸਰ ਤੀਰਥ ਪੈਦਾ ਹੁੰਦਾ। ਮਹਾਰਾਜ ਜੀ ਸਰੋਵਰ ਦੀ ਖੁਦਾਈ ਕਰਾਉਂਦੇ ਹਨ, ਉਹ ਛੱਪੜੀ ਸੀ ਛੋਟੀ ਜਿਹੀ, ਜਿੱਥੇ ਦੁੱਖ ਭੰਜਨੀ ਬੇਰੀ ਹੈ, ਉਹ ਉਸ ਸਮੇਂ ਦੀ ਬੇਰੀ ਹੈ, ਇੰਨੀ ਪੁਰਾਤਨ ਬੇਰੀ। ਤੇ ਸਾਧ ਸੰਗਤ ਜੀ ਉਹ ਕੰਚਨ ਬਣ ਜਾਂਦਾ ਹੈ। ਉਹ ਕੋਹੜੀ ਰਿੜ ਰਿੜ ਕੇ ਉਹਦੇ ਵਿੱਚ ਡਿੱਗਦਾ, ਟੁੱਬੀ ਲਾਉਂਦਾ, ਨਾਲ ਦੀ ਨਾਲ ਉਹਦਾ ਸਰੀਰ ਕੰਚਨ ਵਰਗਾ, ਸੋਨੇ ਵਰਗਾ ਸੁੰਦਰ ਬਣ ਜਾਂਦਾ, ਉਹ ਪਛਾਣ 'ਚ ਨਹੀਂ ਆਉਂਦਾ। ਜਿਸ ਵੇਲੇ ਰਜਨੀ ਵਾਪਸ ਆਉਂਦੀ ਹੈ, ਦੇਖਦੀ ਹੈ ਕਿ ਕੋਹੜੀ ਤਾਂ ਹੈ ਨਹੀਂ, ਤੇ ਉਹ ਨੌਜਵਾਨ ਬੈਠਾ ਹੈ ਮੁੱਦੀ ਟੋਕਰੀ ਮਾਰ ਕੇ, ਸੁੰਦਰ ਚਿਹਰਾ, ਕਿਉਂਕਿ ਕੋਹੜ ਦੇ ਨਾਲ ਚਿਹਰਾ ਸੀ ਜਿਹੜਾ ਬਦਸੂਰਤ ਹੋ ਚੁੱਕਾ ਸੀ, ਤੇ ਉਹੀ ਚਿਹਰਾ ਸੁੰਦਰ ਬਣ ਜਾਂਦਾ ਹੈ, ਸੋਹਣਾ ਬਣ ਜਾਂਦਾ ਜਦੋਂ ਉਹ ਪਛਾਣ 'ਚ ਨਹੀਂ ਹੁੰਦਾ ਕੋਹੜੀ ਕਿ ਉਹ ਕੋਹੜੀ ਹੈ ਕਿ ਉਹ ਨੌਜਵਾਨ ਬਣ ਜਾਂਦਾ, ਸੁੰਦਰ ਬਣ ਜਾਂਦਾ। ਰਜਨੀ ਪ੍ਰਸ਼ਾਦੇ ਲੈ ਕੇ ਆਉਂਦੀ ਹੈ, ਦੁਪਹਿਰ ਦਾ ਸਮਾਂ, ਇੱਕ ਰਾਜੇ ਦੀ ਧੀ ਦੇਖੋ ਅੱਜ ਡਾਲੀ ਕਰ ਰਹੀ ਹੈ, ਪ੍ਰਸ਼ਾਦੇ ਢੋ ਰਹੀ ਹੈ ਪਿੰਡ 'ਚੋਂ, ਕਾਹਦੇ ਵਾਸਤੇ? ਆਪਣੀ ਭੁੱਖ ਤਾਰਨ ਵਾਸਤੇ। ਪਰ ਫਿਰ ਵੀ ਪਾਤਸ਼ਾਹ ਤੇ ਪਰਮੇਸ਼ਰ ਤੇ ਰੱਬ ਤੇ ਉਹਦਾ ਯਕੀਨ ਹੈ ਕਿ ਉਹ ਸਾਰਿਆਂ ਨੂੰ ਪਾਲਦਾ। 7 ਧੀਆਂ ਸੀ ਦੁਨੀ ਚੰਦ ਰਾਜੇ ਦੀਆਂ, ਇਹ ਸਭ ਤੋਂ ਛੋਟੀ ਸੱਤਵੀਂ ਧੀ ਸੀ, ਜਿਹਨੇ ਰਾਜੇ ਨੇ ਹੰਕਾਰ ਵਿੱਚ ਮੱਧ ਵਿੱਚ ਜਵਾਬ ਮੰਗਿਆ, ਸਾਰੀਆਂ ਧੀਆਂ ਨੂੰ ਬੁਲਾਇਆ, ਹੰਕਾਰ ਜਾਗਿਆ, ਕਹਿੰਦਾ ਮੈਂ ਪੁੱਛਦਾ ਕਿ ਕਿਹਦਾ ਦਿੱਤਾ ਖਾਂਦੀਆਂ? ਸਾਰੀਆਂ ਨੇ ਜਵਾਬ ਦਿੱਤਾ, ਪਿਤਾ ਜੀ ਤੁਹਾਡਾ ਦਿੱਤਾ ਖਾਂਦੀਆਂ, ਤੁਸੀਂ ਪਾਲਦੇ ਹੋ ਸਾਨੂੰ। ਪਰ ਰਜਨੀ ਲਾਡੜੀ ਧੀ ਸੀ, ਸਭ ਤੋਂ ਛੋਟੀ, ਬਹੁਤ ਸੁੰਦਰ ਸੀ। ਇਹਨੂੰ ਪਿਆਰ ਕਰਕੇ ਮੱਥੇ ਤੇ ਹੱਥ ਮਾਰ ਕੇ ਪੁੱਛਦਾ, ਬੇਟੀ ਤੂੰ ਕਿਹਦਾ ਦਿੱਤਾ ਖਾਂਦੀ ਹੈ? ਇਹਦਾ ਯਕੀਨ ਸੀ ਪਰਮੇਸ਼ਰ ਤੇ, ਠਾਕਰ ਤੇ, ਪਰਮਾਤਮਾ ਤੇ। ਇਹਨੇ ਉਲਟ ਜਵਾਬ ਦੇਤਾ, ਕਹਿੰਦੀ ਪਿਤਾ ਜੀ ਤੁਸੀਂ ਭਾਵੇਂ ਰਾਜੇ ਹੋ, ਬਾਦਸ਼ਾਹ ਹੋ, ਜੋ ਮਰਜ਼ੀ ਹੋ, ਪਰ ਅਸੀਂ ਸਾਰੇ ਹੀ ਉਹ ਪਰਮੇਸ਼ਰ ਦਾ ਦਿੱਤਾ ਖਾਂਦੇ ਹਾਂ, ਸਾਡੇ ਪੱਲੇ ਕੁਝ ਨਹੀਂ ਹੈ। ਕਰਮਾਂ ਦੇ ਸੁੱਖ ਰਾਜ ਭਾਗ ਆਪਾਂ ਨੂੰ ਜੇ ਮਿਲਿਆ ਨੇ ਉਹਦੇ ਦਿੱਤੇ ਹਨ ਪਰਮਾਤਮਾ ਦੇ, ਤੇ ਮੈਂ ਤਾਂ ਪਰਮੇਸ਼ਰ ਦਾ ਦਿੱਤਾ ਖਾਂਦੀ ਹਾਂ। ਤੇ ਰਾਜੇ ਨੂੰ ਗੁੱਸਾ ਚੜ੍ਹ ਗਿਆ, ਬੜਾ ਗੁੱਸੇ 'ਚ ਆਇਆ। ਉਹ ਰਜਨੀ ਨੂੰ ਸਭਾ ਬੁਲਾਈ ਗਈ, ਮੰਤਰੀਆਂ ਨੂੰ ਕਿਹਾ, ਵਜ਼ੀਰਾਂ ਨੂੰ, ਕਹਿੰਦੇ ਇੱਕ ਕੋਹੜੀ ਲੱਭ ਕੇ ਲੈ ਕੇ ਆਓ, ਨੇੜੇ ਤੇਰੇ ਕੋਈ ਕੋਹੜੀ ਹੋਏ ਲੱਭ ਕੇ ਲਿਆਓ। ਕੋਹੜੀ ਲੱਭ ਕੇ ਆਂਦਾ ਰਾਜੇ ਦੇ ਸਿਪਾਹੀਆਂ ਨੇ, ਕੋਹੜੀ ਨਾਲ ਉਹਦਾ ਵਿਆਹ ਕਰਤਾ ਸੀ ਰਜਨੀ ਦਾ। ਕੋਹੜੀ ਨੂੰ ਲਿਆ ਕੇ ਕੋਹੜੀ ਦੇ ਨਾਲ ਉਹਨੂੰ ਫੇਰੇ ਦੇ ਤੇ ਕੋਹੜੀ ਦੇ ਨਾਲ ਵਿਆਹ ਤਾ, ਵਿਆਹਿਆ ਹੀ ਨਹੀਂ, ਦੇਸ ਨਿਕਾਲਾ ਵੀ ਦਿੱਤਾ।
ਕਹਿ ਤਾ ਕਿ ਮੇਰੇ ਰਾਜ ਭਾਗ ਦੇ ਵਿੱਚੋਂ ਇਹਨੂੰ ਬਾਹਰ ਸੱਟ ਆਓ ਦੂਰ, ਦੁਬਾਰਾ ਮੇਰੇ ਰਾਜ ਭਾਗ ਦੀ ਹੱਦ ਨਾ ਟੱਪੇ, ਇਹਨੂੰ ਦੇਸ ਨਿਕਾਲਾ ਦੇ ਦਿਓ, ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਏ। ਇੰਨਾ ਵੱਡਾ ਦੇਖੋ ਸਜ਼ਾ ਦਿੱਤੀ ਇੱਕ ਪ੍ਰਮਾਤਮਾ ਨੂੰ ਤੇ ਯਕੀਨ ਬਣਾਉਣ ਦੇ ਨਾਲ ਇੰਨੀ ਸਜ਼ਾ ਮਿਲੀ। ਪਰ ਫਿਰ ਵੀ ਰਜਨੀ ਨੂੰ ਵਿਸ਼ਵਾਸ ਸੀ ਕਿ ਇੱਕ ਦਿਨ ਐਸਾ ਆਏਗਾ, ਮਹਾਰਾਜ ਕਿਰਪਾ ਕਰੇਗਾ, ਰੱਬ ਵੇਂਹਦਾ, ਅਕਾਲ ਪੁਰਖ ਵੇਂਹਦਾ, ਉਹ ਸਾਰਾ ਕੁਝ ਤੱਕਦਾ, ਮੇਰੀ ਅਰਦਾਸ ਵੀ ਉਹ ਸੁਣੇਗਾ। ਤੇ ਉਹ ਸੁਣ ਲਈ। ਨਾਲ ਦੀ ਨਾਲ ਪਿੰਡ 'ਚ ਪ੍ਰਸ਼ਾਦੇ ਵੇਖੋ ਮੰਗਣ ਗਈ। ਦੁਪਹਿਰ ਦੇ ਦਿਨ ਸੀ, ਉਹ ਜਗ੍ਹਾ ਜਿੱਥੇ ਜਾ ਕੇ ਇਸ਼ਨਾਨ ਕਰਦੇ ਆ, ਉਹ ਇੱਕ ਝੁੰਡ ਬੇਰੀ ਦਾ, ਜਿਹਦੇ ਨਾਲ ਛੋਟੀ ਜਿਹੀ ਛੱਪੜੀ ਸੀ, ਜਿੱਥੇ ਜਾ ਕੇ ਕਾਲੇ ਕਾਵੇਂ ਹੰਸ ਬਣਦੇ ਸੀ। ਇਹ ਕੋਹੜੀ ਵੀ ਹੰਸ ਦੀ ਤਰ੍ਹਾਂ ਸੁੰਦਰ ਬਣ ਗਿਆ। ਟੋਕਰੀ ਮੂਧੀ ਮਾਰ ਕੇ ਉਡੀਕਦਾ ਆਪਣੀ ਪਤਨੀ ਨੂੰ। ਇੱਕ ਗੂਠਾ ਸੀ ਜਿਹੜਾ ਚੀਚੀ ਸੀ, ਉਹ ਰੱਖ ਲਈ ਇਹਨੇ ਉੱਪਰ, ਉਹ ਨਹੀਂ ਡੁੱਬਣ ਦਿੱਤੀ ਜਲ ਦੇ ਵਿੱਚ। ਕਹਿੰਦਾ ਘਰ ਵਾਲੀ ਆਏਗੀ ਪਤਨੀ, ਉਹਨੇ ਪਛਾਣਨਾ ਨਹੀਂ, ਇਹ ਦਿਖਾ ਕੇ ਨਿਸ਼ਾਨੀ ਦਿਖਾਵਾਂਗਾ। ਤੇ ਜਿਸ ਵੇਲੇ ਦੇਖੋ ਰਜਨੀ ਪਹੁੰਚੀ, ਸਾਰੇ ਪਿੰਡ ਵਿੱਚ ਪ੍ਰਸ਼ਾਦੇ ਇਕੱਠੇ ਕੀਤੇ, ਜਿੰਨਾ ਕੁ ਭੋਜਨ ਚਾਹੀਦਾ ਸੀ ਲੈ ਕੇ ਆਈ ਪਤੀ ਵਾਸਤੇ। ਅੱਗੇ ਦੇਖਦੀ ਆ ਸੁੰਦਰ ਨੌਜਵਾਨ ਬੈਠਾ ਹੈ। ਇਹ ਰਜਨੀ ਦਾ ਹੱਕੀ ਬੱਕੀ ਰਹਿ ਗਈ। ਉਸ ਵੇਲੇ ਜਵਾਬ ਸਵਾਲ ਕਰਨ ਲੱਗੀ, ਕਹਿੰਦੇ ਤੂੰ ਕੌਣ ਹੈ? ਇੰਨਾ ਸੁੰਦਰ ਨੌਜਵਾਨ ਕੌਣ ਹੈ? ਮੇਰਾ ਪਤੀ ਕਿੱਥੇ ਹੈ? ਜਿਹਨੂੰ ਕੋਹੜੀ ਨੂੰ ਮੈਂ ਬਿਠਾ ਕੇ ਗਈ ਸੀ ਉਹ ਮੇਰਾ ਪਤੀ ਸੀ, ਪਰ ਹੁਣ ਨਜ਼ਰ ਨਹੀਂ ਆਉਂਦਾ। ਕੀ ਗੱਲ ਉਹਨੂੰ ਮਾਰ ਦਿੱਤਾ ਤੂੰ? ਕਿਤੇ ਸੱਟ ਤੇ ਨਹੀਂ ਦਿੱਤਾ, ਮਾਰ ਤੇ ਨਹੀਂ ਦਿੱਤਾ? ਉਹ ਕਹਿੰਦਾ ਨਹੀਂ ਰਜਨੀ, ਮੈਂ ਤੇਰਾ ਪਤੀ ਹਾਂ। ਤੇ ਉਸ ਵੇਲੇ ਰਜਨੀ ਮੰਨਦੀ ਨਹੀਂ, ਵਿਸ਼ਵਾਸ ਨਹੀਂ ਕਰਦੀ। ਉਹ ਚੀਚੀ ਵੀ ਦਿਖਾਉਂਦਾ, ਕਹਿੰਦਾ ਆਹ ਦੇਖੋ ਮੇਰੀ ਚੀਚੀ ਤੇ ਕੋਹੜ ਆ ਅਜੇ ਵੀ। ਇਹ ਮਹਾਰਾਜ ਦੀ ਪ੍ਰਮਾਤਮਾ ਦੀ ਦੇਣ ਆ, ਉਹਨੇ ਕਿਰਪਾ ਕਰਤੀ। ਤੇਰੇ ਭਰੋਸੇ ਨੂੰ ਯਕੀਨ ਵਿੱਚ, ਤੇਰਾ ਯਕੀਨ ਸੀ, ਭਰੋਸਾ ਸੀ ਪ੍ਰਮਾਤਮਾ ਦੇ, ਉਹ ਪ੍ਰਮਾਤਮਾ ਨੇ ਤੇਰੇ ਤੇ ਕਿਰਪਾ ਕਰਤੀ। ਤੇਰਾ ਪਤੀ ਅੱਜ 9 ਬਰ 9 ਤੇਰੇ ਸਾਹਮਣੇ ਬੈਠਾ ਹੈ, ਮੈਂ ਹੀ ਤੇਰਾ ਪਤੀ ਹਾਂ। ਫਿਰ ਵੀ ਰਜਨੀ ਦਾ ਵਿਸ਼ਵਾਸ ਨਹੀਂ ਹੋਇਆ। ਕਹਿੰਦੀ ਉਹ ਪਤੀਵਰਤਾ ਇਸਤਰੀ ਸੀ, ਪਤੀਵਰਤਾ ਇਸਤਰੀ ਸੀ, ਕਿਉਂਕਿ ਪਰਮੇਸ਼ਰ ਤੇ ਵਿਸ਼ਵਾਸ ਰੱਖਦੀ ਸੀ। ਜਿਵੇਂ ਦਾ ਪਤੀ ਬਾਬਲ ਨੇ ਗਲ ਪਾਇਆ, ਉਵੇਂ ਦੇ ਪਤੀ ਦੀ ਟੋਕਰੀ ਚੁੱਕ ਕੇ ਤੁਰ ਪਈ ਸੀ, ਕੋਈ ਆਮ ਇਸਤਰੀ ਨਹੀਂ ਸੀ ਉਹ। ਤੇ ਸਾਧ ਸੰਗਤ ਜੀ, ਉਹ ਫਿਰ ਵੀ ਉਹ ਕੋਹੜੀ ਪਤੀ ਨੌਜਵਾਨ ਕਹਿੰਦਾ, ਭਾਈ ਜੇ ਨਹੀਂ ਤੇਰਾ ਵਿਸ਼ਵਾਸ, ਚੱਲ ਸਤਿਗੁਰੂ ਦੇ ਕੋਲ ਜਾਂਦੇ ਹਾਂ, ਗੁਰੂ ਰਾਮਦਾਸ ਕੋਲ ਜਾ ਕੇ ਬੇਨਤੀ ਕਰਦੇ ਹਾਂ, ਉਹ ਨਿਆਂ ਕਰਨਗੇ, ਉਹ ਇਹਦਾ ਫੈਸਲਾ ਕਰਨਗੇ ਝਗੜੇ ਦਾ। ਤੇ ਦੋਵੇਂ ਜਾਣੇ ਮਹਾਰਾਜ ਕੋਲ ਚਲੇ ਗਏ ਸੀ। ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਮੱਥਾ ਟੇਕਿਆ ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਬੇਟਾ ਕਿਸ ਤਰ੍ਹਾਂ ਆਏ ਹੋ? ਤੇ ਉਹ ਸਾਰੀ ਕਥਾ ਸੁਣਾਈ, ਵਾਰਤਾ ਸੁਣਾਈ। ਕਹਿੰਦੇ ਮੇਰੇ ਪਿਤਾ ਨੇ ਐਂ ਕੀਤਾ, ਇਹ ਮੇਰਾ ਪਤੀ ਨੂੰ ਮਾਰ ਕੇ ਉਹਦੀ ਜਗ੍ਹਾ ਤੇ ਆਪ ਬੈਠ ਗਿਆ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਨਹੀਂ ਬੇਟਾ, ਇਹੀ ਤੇਰਾ ਪਤੀ ਹੈ।
ਜਿਹੜੀ ਛੱਪੜੀ 'ਚ ਇਹਨੇ ਇਸ਼ਨਾਨ ਕੀਤਾ ਹੈ, ਉਹ ਛੱਪੜੀ ਅੰਮ੍ਰਿਤ ਰੂਪੀ ਛੱਪੜੀ ਹੈ, ਜਿਹਦੇ ਵਿੱਚ ਕਊਏ ਹੰਸ ਹੋਈ ਜਾਂਦੇ ਹਨ। ਉੱਥੇ ਇਹਨੇ ਵੀ ਇਸ਼ਨਾਨ ਕੀਤਾ, ਇਹਦੀ ਦੇਹੀ ਵੀ ਕੰਚਨ ਵਰਗੀ, ਹੰਸ ਵਰਗੀ ਬਣ ਗਈ ਹੈ। ਇਸ ਕਰਕੇ ਇਹਦਾ ਚਿਹਰਾ ਚੇਂਜ ਹੋ ਗਿਆ। ਤੇ ਮਹਾਰਾਜ ਨੇ ਦੋਵਾਂ ਨੂੰ ਪਿਆਰ ਦਿੱਤਾ, ਦੋਵਾਂ ਨੂੰ ਮਿਲਾ ਕੇ ਭੇਜਤਾ, ਪਤੀ ਪਤਨੀ ਨੂੰ। ਇਹ ਵੱਡਾ ਇਤਿਹਾਸ ਹੈ, ਪੂਰੀ ਕਥਾ ਬਹੁਤ ਲੰਬੀ ਹੈ। ਇੱਥੋਂ ਭਾਵ ਉਦਾਹਰਨ ਪ੍ਰਗਟ ਹੁੰਦੀ ਹੈ ਕਿ ਗੁਰੂ ਪਾਰਸ ਹੈ ਤੇ ਅਸੀਂ ਲੋਹੇ ਦੀ ਤਰ੍ਹਾਂ ਵਾਂ, ਜਦੋਂ ਉਹਦੇ ਨਾਲ ਛੂੰਹਦੇ ਹਾਂ, ਉਹਦੇ ਗੁਣਾਂ ਰੂਪੀ ਗੁਣਾਂ ਦੇ ਨਾਲ ਅਸੀਂ ਭਰਪੂਰ ਹੋ ਜਾਂਦੇ ਹਾਂ। ਔਗਣਾਂ ਰੂਪੀ ਜਿਹੜਾ ਜੰਗਾਲ ਹੈ ਉਹ ਲਹਿ ਜਾਂਦਾ ਹੈ, ਗੁਣ ਸਾਡੇ ਵਿੱਚ ਇਕੱਠੇ ਹੋਣੇ ਆਰੰਭ ਹੋ ਜਾਂਦੇ ਹਨ। ਇੱਥੇ ਫਿਰ ਮਹਾਰਾਜ ਜੀ ਉਹ ਬਚਨ ਕਰਦੇ ਹਨ, ਗੁਰ ਪਾਰਸ ਮਿਲੀਐ ਕੰਚਨ ਹੋਏ ਨਿਰਮਲ ਜੋਤ ਅਪਾਰ। ਕਹਿੰਦੇ ਜਦੋਂ ਕੰਚਨ ਬਣਦੇ ਆ, ਫਿਰ ਨਿਰਮਲ ਜੋਤ ਇਹਨਾਂ ਪ੍ਰਮਾਤਮਾ ਦੀ ਉਹ ਹਿਰਦੇ ਵਿੱਚ ਹੀ ਪ੍ਰਗਟ ਹੋ ਜਾਂਦੀ ਹੈ। ਜਿਹੜੇ ਪ੍ਰਕਾਸ਼ ਨੂੰ ਬਾਹਰ ਢੂੰਡਦੇ ਫਿਰਦੇ ਆ, ਉਹ ਹਿਰਦੇ ਵਿੱਚ ਹੀ ਪ੍ਰਕਾਸ਼ ਜੋਤ ਪ੍ਰਗਟ ਹੋ ਜਾਂਦੀ ਹੈ। ਬਿਨ ਗੁਰ ਕੋਇ ਨਾ ਰੰਗੀਐ, ਗੁਰ ਮਿਲੀਏ ਰੰਗ ਚੜਾਓ। ਬਿਨਾਂ ਗੁਰੂ ਤੋਂ ਮਹਾਰਾਜ ਜੀ ਕਹਿੰਦੇ ਕੋਈ ਰੰਗ ਨਹੀਂ ਚੜਾ ਸਕਦਾ। ਇੱਕੋ ਹੀ ਸਾਡੇ ਕੋਲ ਰਸਤਾ ਹੈ, ਮਾਰਗ ਹੈ, ਪੰਥ ਹੈ, ਸੱਚਾ ਗੁਰੂ, ਸੱਚੇ ਗੁਰੂ ਦੀ ਸੱਚੀ ਬਾਣੀ। ਮਹਾਰਾਜ ਜੀ ਕਹਿੰਦੇ ਬਿਨ ਗੁਰ ਕੋਇ ਨਾ ਰੰਗੀਐ। ਜਿਵੇਂ ਪੱਕੇ ਲਲਾਰੀ ਤੋਂ ਬਿਨਾਂ ਕੋਈ ਕੱਪੜੇ ਤੇ ਪੱਕਾ ਰੰਗ ਨਹੀਂ ਚਾੜ੍ਹ ਸਕਦਾ। ਬਾਣੀ ਵਿੱਚ ਇਹ ਵੀ ਕਿਹਾ ਕਿ ਗੁਰੂ ਪੱਕੇ ਲਲਾਰੀ ਦੀ ਤਰ੍ਹਾਂ ਪੱਕਾ ਰੰਗ ਚਾੜ੍ਹਦਾ, ਤੇ ਜਦੋਂ ਚਾੜ੍ਹਦਾ ਗੁਰ ਮਿਲੀਏ ਰੰਗ ਚੜਾਓ। ਜਦੋਂ ਮਿਲਦੇ ਆ ਗੁਰੂ ਨੂੰ, ਗੁਰੂ ਸੱਚੇ ਨਾਮ ਦਾ ਰੰਗ ਚਾੜ੍ਹ ਦਿੰਦਾ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਓ। ਗੁਰੂ ਦਾ ਭੈ ਹੋਣਾ, ਗੁਰੂ ਦੇ ਭੈ ਵਿੱਚ ਜੀਵਨ ਨੂੰ ਬਦਲਣਾ। ਮਹਾਰਾਜ ਜੀ ਕਹਿੰਦੇ ਗੁਰ ਕੈ ਭੈ ਭਾਏ ਜੋ ਰਤੇ, ਉਹਦੇ ਭਉ ਦੇ ਵਿੱਚ ਅਤੇ ਭੈ ਵਿੱਚ ਰਤੇ ਜਾਣਾ ਤੇ ਫਿਰ ਉਹਦੀ ਪ੍ਰਾਪਤੀ ਹੁੰਦੀ ਹੈ। ਫਿਰ ਸਿਫਤੀ ਸੱਚ ਸਮਾਓ, ਉਹਦੀ ਸਿਫਤ ਜਿਹੜੀ ਹੈ ਹਿਰਦੇ ਵਿੱਚ ਇਕੱਤਰ ਹੋ ਜਾਂਦੀ ਹੈ, ਸਮਾ ਜਾਂਦੀ ਹੈ। ਜਦੋਂ ਗੁਰੂ ਦੇ ਰਾਹੀਂ ਹਿਰਦੇ ਵਿੱਚ ਉਹਦਾ ਭੈ ਭਉ ਜਾਗਦਾ ਹੈ। ਸਾਡੇ ਅੰਦਰ ਨਹੀਂ ਨਾ, ਅਸੀਂ ਤਾਂ ਹੀ ਔਗਣ ਕਰਦੇ ਹਾਂ। ਤੇ ਜਿੱਦਣ ਉਹਦਾ ਭੈ ਜਾਗ ਗਿਆ ਨਾ ਕਿ ਗੁਰੂ ਬੈਠਾ ਸਾਹਮਣੇ ਤੱਕ ਰਿਹਾ, ਦੇਖ ਰਿਹਾ, ਉਹ ਰੱਬ ਸਾਨੂੰ, ਉਹ ਪਰਮਾਤਮਾ ਸਾਨੂੰ ਦੇਖਦਾ, ਅਸੀਂ ਔਗਣ ਕਿਉਂ ਕਰੀਏ? ਜੇ ਦੁਨੀਆ ਨਹੀਂ ਦੇਖਦੀ, ਓਹਲਾ ਕਰਦੇ ਹਾਂ, ਤੇ ਉਹ ਬਾਪੂ, ਉਹ ਪਰਮਾਤਮਾ, ਪ੍ਰਭੂ ਪਤੀ ਪਰਮੇਸ਼ਰ, ਉਹ ਤਾਂ ਤੱਕਦਾ ਹੀ ਹੈ ਨਾ, ਉਹ ਹਰ ਜਗ੍ਹਾ ਤੇ ਹੈ। ਤਾਂ ਹੀ ਉਹਨੂੰ ਹਾਜ਼ਰਾਂ ਹਜ਼ੂਰ ਕਿਹਾ, ਸਰਬ ਕਲਾ ਭਰਪੂਰ ਹਾਜ਼ਰਾਂ ਹਜ਼ੂਰ ਅਸੀਂ ਕਹਿੰਦੇ ਹਾਂ ਅਰਦਾਸ ਵਿੱਚ।
ਉਹ ਸਾਰੀਆਂ ਕਲਾਂ ਦਾ ਮਾਲਕ ਤੇ ਸਭ ਜਗ੍ਹਾ ਤੇ ਹਾਜ਼ਰ ਹੈ। ਫਿਰ ਮਨੁੱਖ ਔਗਣ ਛੱਡ ਦਿੰਦਾ। ਗੁਰ ਕੈ ਭੈ ਭਾਏ ਭਉ ਰਤੇ, ਜਿਹੜੇ ਗੁਰਸਿੱਖ ਗੁਰਮੁਖ ਜਗਿਆਸੂ, ਮਹਾਰਾਜ ਜੀ ਕਹਿੰਦੇ ਇਸ ਭਉ ਵਿੱਚ ਰਤੇ ਜਾਂਦੇ ਹਨ, ਉਹ ਫਿਰ ਉਹਦੀ ਸਿਫਤ ਗਾਉਂਦੇ ਹਨ। ਸਿਫਤੀ ਸੱਚ ਸਮਾਓ, ਉਹਦੀ ਗੁਣ ਬਾਣੀ ਦੇ ਗੁਣਾਂ ਨੂੰ ਇਕੱਤਰ ਕਰਦੇ ਹਨ, ਉਹਦੀ ਸਿਫਤ ਗਾ ਕੇ। ਭੈ ਬਿਨ ਲਾਗ ਨਾ ਲੱਗਈ, ਨਾ ਮਨ ਨਿਰਮਲ ਹੋਏ। ਜਿਹੜੀ ਲਾਗ ਲੱਗਦੀ ਹੈ ਨਾ, ਉਹ ਭੈ ਤੋਂ ਬਿਨਾਂ ਨਹੀਂ ਲੱਗਦੀ। ਜੇ ਇਹਦਾ ਭੈ ਹੈ, ਮਹਾਰਾਜ ਜੀ ਕਹਿੰਦੇ ਭੈ ਬਿਨ ਲਾਗ ਨਾ ਲੱਗਈ। ਜਿੰਨਾ ਚਿਰ ਅੰਦਰ ਭੈ ਨਹੀਂ ਹੈ, ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਈਏ, ਜਿੰਨੇ ਮਰਜ਼ੀ ਸ਼ਬਦ ਗਾਈ ਜਾਈਏ, ਕੀਰਤਨ ਕਰੀ ਜਾਈਏ, ਸੇਵਾ ਕਰੀ ਜਾਈਏ, ਜਿੰਨਾ ਚਿਰ ਭੈ ਨਹੀਂ ਹੈ ਓਨਾ ਚਿਰ ਅਸੀਂ ਹੰਕਾਰ ਵਿੱਚ ਕਰਦੇ ਹਾਂ, ਫਿਰ ਉਹਦਾ ਫਲ ਨਹੀਂ ਮਿਲਦਾ। ਮਹਾਰਾਜ ਜੀ ਕਹਿੰਦੇ ਜਦੋਂ ਭੈ ਅੰਦਰ ਪ੍ਰਾਪਤ ਹੋ ਗਿਆ, ਫਿਰ ਉਹ ਸਫਲ ਹੋਏਗਾ, ਮਨ ਨਿਰਮਲ ਹੋਏਗਾ। ਭੈ ਬਿਨ ਲਾਗ ਨਾ ਲੱਗਈ, ਨਾ ਮਨ ਨਿਰਮਲ ਹੋਏ। ਮਹਾਰਾਜ ਜੀ ਕਹਿੰਦੇ ਨਾ ਇਹ ਮਨ ਨੇ ਨਿਰਮਲ ਹੋਣਾ ਜੇ ਅੰਦਰ ਭਉ ਭੈ ਨਹੀਂ ਹੈ। ਜੇ ਵਿਸ਼ਵਾਸ ਨਹੀਂ ਹੈ, ਮਹਾਰਾਜ ਜੀ ਕਹਿੰਦੇ ਫਿਰ ਕਿੱਥੋਂ ਮਨ ਸੁੱਧ ਹੋਣਾ। ਬਿਨ ਭੈ ਕਰਮ ਕਮਾਵਣੇ, ਝੂਠੇ ਠੌਰ ਨਾ ਕੋਏ। ਤੇ ਮਹਾਰਾਜ ਜੀ ਦੇਖੋ ਫਿਰ ਕਹਿ ਰਹੇ ਨੇ ਬਿਨ ਭੈ ਕਰਮ ਕਮਾਵਣੇ, ਕਹਿੰਦੇ ਉਹ ਤੇ ਲੋਕ ਦਿਖਾਵਾ। ਸਤਿਗੁਰੂ ਜੀ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ ਬਿਨ ਭੈ ਕਰਮ ਜਿਹੜੇ ਅਸੀਂ ਕਰਦੇ ਨਾ, ਧਰਮ ਦੇ ਕਰਮ ਵੀ ਕੰਮ ਕਰਦੇ ਹਾਂ, ਧਰਮ ਦੇ ਸਮਾਜਿਕ ਤੌਰ ਤੇ ਜੇ ਭੈ ਤੋਂ ਬਿਨਾਂ ਕੋਈ ਵੀ ਕੰਮ ਕਰਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਸਭ ਝੂਠ ਹੈ, ਉਹ ਲੋਕ ਦਿਖਾਵਾ, ਉਹ ਲੋਕਾਂ ਨੂੰ ਦਿਖਾਉਣ ਵਾਸਤੇ ਅਸੀਂ ਧਰਮ ਕਰਮ ਕਰ ਰਹੇ ਹਾਂ ਕਿ ਬੜੀ ਸੇਵਾ, ਬੜੇ ਕਾਰਜ ਕਰਦੇ ਹਾਂ ਗੁਰੂ ਘਰ ਦੇ, ਬੜੇ ਕਾਰਜ ਕਰਦੇ ਹਾਂ ਸੰਸਾਰ ਦੇ ਵਿੱਚ, ਪਰ ਉਹ ਦੁਨੀਆ ਨੂੰ ਦਿਖਾਉਂਦੇ ਹਾਂ ਕਿ ਅਸੀਂ ਇੰਨਾ ਕੁਝ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹਦਾ ਕੋਈ ਲਾਭ ਨਹੀਂ ਹੈ। ਬਿਨ ਭੈ ਕਰਮ ਕਮਾਵਣੇ, ਝੂਠੇ ਠੌਰ ਨਾ ਠਾਉ। ਮਹਾਰਾਜ ਜੀ ਕਹਿੰਦੇ ਉਹ ਦਰਗਾਹ ਵਿੱਚ ਝੂਠ ਦੇ ਸਮਾਨ ਹੈ। ਜਿਸ ਨੂੰ ਆਪੇ ਰੰਗੇ ਸੋ ਰਪਸੀ ਸਤ ਸੰਗਤ ਮਿਲਾਏ।
ਜਿਸ ਨੂੰ ਆਪ ਉਹ ਰੰਗਦਾ ਹੈ ਨਾ, ਜਿਸ ਨੂੰ ਆਪੇ ਰੰਗੇ ਸੋ ਰਪਸੀ ਸਤ ਸੰਗਤ ਮਿਲਾਏ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਸੰਗਤ ਵਿੱਚ ਮੇਲ ਕਰਾ ਦਿੰਦਾ, ਜਿਹਦੇ ਤੋਂ ਆਪ ਕਿਰਪਾ ਦਾ ਰੰਗ ਚਾੜ੍ਹ ਦਿੰਦਾ, ਸਤ ਸੰਗਤ ਮਿਲਾਏ। ਇਹੀ ਰਸਤਾ ਮਹਾਰਾਜ ਜੀ ਕਹਿੰਦੇ ਸਤ ਸੰਗਤ ਵਿੱਚ ਉਹਦਾ ਮੇਲ ਹੈ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਿਜੇ ਸੱਚ ਸੁਭਾਏ। ਮਹਾਰਾਜ ਜੀ ਕਹਿੰਦੇ ਪੂਰੇ ਗੁਰਾਂ ਤੇ ਸੰਗਤ
ਪੈਦਾ ਹੋਣੀ ਹੈ। ਜਦੋਂ ਪੂਰੇ ਗੁਰਾਂ ਦੇ ਕੋਲ ਆਉਂਦੇ ਆ ਨਾ, ਚੱਲ ਕੇ ਕਦਮ ਪੱਟਦੇ ਆ, ਇੱਥੇ ਆਣ ਕੇ ਗੁਰੂ ਦੀ ਸੰਗਤ ਹੁੰਦੀ ਹੈ। ਇਹਨੂੰ ਸੰਗਤ ਕਿਹਾ ਹੈ। ਕੋਈ ਇਹ ਨਹੀਂ ਕਿ ਬਹੁਤਾ ਇਕੱਠ ਹੁੰਦਾ, ਜਿੱਥੇ ਭੀੜ ਹੁੰਦੀ ਹੈ, ਬਹੁਤਾ ਰੌਲਾ ਰੱਪਾ ਪੈਂਦਾ, ਉਹ ਸੰਗਤ ਹੈ, ਨਹੀਂ ਹੈ। ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਦੇ ਚਰਨਾਂ ਵਿੱਚ ਇਕੱਲੇ ਵੀ ਬਹਿ ਕੇ ਸੰਗਤ ਕਰ ਸਕਦੇ ਹਾਂ। ਅਸੀਂ ਆਪ ਆਣ ਕੇ ਬਹਿ ਕੇ ਉਹਦੀ ਬਾਣੀ ਪੜ੍ਹ ਕੇ, ਉਹਦੀ ਵਿਚਾਰ ਨੂੰ ਸਮਝ ਕੇ ਅਸੀਂ ਆਪ ਇਕੱਲੇ ਵੀ ਸੰਗਤ ਕਰ ਸਕਦੇ ਹਾਂ, ਉਹ ਵੀ ਸੰਗਤ ਹੈ। ਪੂਰੇ ਗੁਰੂ ਦੇ ਬਚਨ ਸੁਣਨੇ, ਪੂਰੇ ਗੁਰੂ ਦੇ ਬਚਨ ਮੰਨਣੇ, ਇਹ ਸੰਗਤ ਹੈ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਿਜੇ ਸੱਚ ਸੁਭਾਏ। ਫਿਰ ਸਹਿਜੇ ਹਿਰਦੇ ਵਿੱਚ ਸੱਚ ਪੈਦਾ ਹੁੰਦਾ, ਪ੍ਰਗਟ ਹੁੰਦਾ। ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ਼ੂ ਢੋਰ। ਫਿਰ ਅਗਲੀ ਪੰਕਤੀ ਚ ਮਹਾਰਾਜ ਜੀ ਜਵਾਬ ਦੇ ਰਹੇ ਹਨ, ਕਹਿੰਦੇ ਜੇ ਸੰਗਤ ਨਹੀਂ ਨਾ ਕੀਤੀ, ਗੁਰੂ ਦੀ ਸੰਗਤ ਵਿੱਚ ਨਹੀਂ ਆਏ, ਜ਼ਿੰਦਗੀ ਲੰਘਦੀ ਗਈ, ਫਿਰ ਤੇ ਪਸ਼ੂਆਂ ਦੇ ਸਮਾਨ ਆ ਅਸੀਂ। ਮਹਾਰਾਜ ਜੀ ਕਹਿੰਦੇ ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ਼ੂ ਢੋਰ। ਕਹਿੰਦੇ ਜਿਵੇਂ ਪਸ਼ੂ ਤੁਰਿਆ ਫਿਰਦਾ, ਉਵੇਂ ਅਸੀਂ ਤੁਰੇ ਫਿਰਦੇ ਹਾਂ ਜ਼ਿੰਦਗੀ ਵਿੱਚ, ਕਦੀ ਕਿੱਧਰ ਨੂੰ ਭੱਜ ਲਏ, ਕਦੀ ਕਿੱਧਰ ਨੂੰ ਤੁਰ ਪਏ। ਪਸ਼ੂ ਵੀ ਐਵੇਂ ਤੁਰੇ ਫਿਰਦੇ ਨੇ ਗਲੀਆਂ ਮੁਹੱਲਿਆਂ 'ਚ। ਤੇ ਮਹਾਰਾਜ ਜੀ ਫਿਰ ਸਾਨੂੰ ਗੁਰੂ ਅਮਰਦਾਸ ਜੀ ਜਵਾਬ ਦਿੰਦੇ ਹਨ, ਕਹਿੰਦੇ ਬਿਨਾਂ ਭਾਈ ਸੰਗਤ ਤੋਂ ਸਭ ਐਸੇ ਰਹੇ। ਮਹਾਰਾਜ ਜੀ ਕਹਿੰਦੇ ਜੈਸੇ ਪਸ਼ੂ ਢੋਰ, ਜਿਵੇਂ ਪਸ਼ੂ ਜਿਹੜਾ ਨਾ ਉਹ ਗਲੀਆਂ ਮੁਹੱਲਿਆਂ ਦੇ ਵਿੱਚ ਤੁਰਿਆ ਫਿਰਦਾ ਅਵਾਰਾ ਪਸ਼ੂ, ਉਹੀ ਸਾਡਾ ਕੰਮ ਹੈ। ਅਸੀਂ ਵੀ ਜ਼ਿੰਦਗੀ ਵਿੱਚ ਤੁਰੇ ਫਿਰਦੇ ਹਾਂ, ਕਦੀ ਕੁਝ ਕਰ ਲਿਆ, ਕਦੀ ਕੁਝ। ਜੇ ਸੰਗਤ ਨਹੀਂ ਕੀਤੀ ਉਹੀ ਹਾਲ ਹੈ। ਮਹਾਰਾਜ ਜੀ ਕਹਿੰਦੇ ਜਿਨ ਕੀਤੇ ਤਿਸੇ ਨਾ ਜਾਣਨੀ, ਫਿਰ ਨਾਵੇਂ ਸਭ ਚੋਰ। ਫਿਰ ਤੇ ਚੋਰਾਂ ਵਾਲਾ ਹਾਲ ਹੈ। ਮਹਾਰਾਜ ਜੀ ਕਹਿੰਦੇ ਜਿਨ ਕੀਤੇ ਤਿਸੇ ਨਾ, ਜਿਹਨੇ ਕੀਤਾ ਹੈ ਨਾ, ਜਿਹਨੇ ਭੇਜਿਆ ਹੈ, ਜਿਹਨੇ ਸਭ ਕੁਛ ਵਰਤਾਇਆ, ਉਹਨੂੰ ਜੇ ਚੇਤਾ ਨਹੀਂ ਕਰਨਾ। ਮਹਾਰਾਜ ਜੀ ਕਹਿੰਦੇ ਜੋ ਉਹ ਚੇਤੇ ਨਹੀਂ, ਜਿਨ ਕੀਤੇ ਤਿਸੇ ਨਾ ਜਾਣਨੀ, ਜੇ ਉਹਦੇ ਨਾਲ ਜਾਣ ਪਛਾਣ ਹੀ ਨਹੀਂ, ਰਿਸ਼ਤਾ ਹੀ ਨਹੀਂ ਬਣਾਇਆ, ਉਹਦੀ ਸੰਗਤ ਹੀ ਨਹੀਂ ਕੀਤੀ, ਤੇ ਫਿਰ ਕਹਿੰਦੇ ਚੋਰਾਂ ਵਾਲੀ ਕੰਮ ਹੈ ਸਾਡਾ। ਬਿਨ ਨਾਮੇ ਸਭ ਚੋਰ, ਨਾਮ ਤੋਂ ਬਿਨਾਂ ਅਸੀਂ ਚੋਰ ਹਾਂ, ਦਰਗਾਹ ਵਿੱਚ ਚੋਰ ਮੰਨੇ ਜਾਵਾਂਗੇ ਜੇ ਸਾਡੇ ਪੱਲੇ ਨਾਮ ਨਹੀਂ ਨਾ। ਮਹਾਰਾਜ ਜੀ ਕਹਿੰਦੇ ਜਿਨ ਕੀਤੇ ਤਿਸੇ ਨਾ ਜਾਣਈ, ਬਿਨ ਨਾਮੇ ਸਭ ਚੋਰ। ਕਹਿੰਦੇ ਚੋਰ ਦੀ ਨਿਆਈ ਆ। ਇੱਕ ਗੁਣ ਵਿਹਾਜੇ ਅਵਗੁਣ ਵਿਕਹਿ, ਗੁਰ ਕੇ ਸਹਿਜ ਸੁਭਾਏ। ਤੇ ਪਰ ਮਹਾਰਾਜ ਜੀ ਕਹਿੰਦੇ ਗੁਰਮੁਖ ਜਿਹੜੇ ਹਨ ਗੁਣ ਵਿਹਾਜਦੇ ਹਨ ਤੇ ਗੁਣਾਂ ਦਾ ਹੀ ਵਪਾਰ ਕਰਦੇ ਹਨ। ਉਹ ਗੁਣਾਂ ਦੇ ਰਾਹੀਂ ਔਗਣਾਂ ਨੂੰ ਵੇਚ ਦਿੰਦੇ ਹਨ। ਉਹ ਗੁਣ ਇਕੱਤਰ ਕਰਕੇ ਮਹਾਰਾਜ ਜੀ ਗੁਰੂ ਅਮਰਦਾਸ ਜੀ ਕਹਿੰਦੇ ਇੱਕ ਗੁਣ ਵਿਹਾਜਹਿ ਅਵਗੁਣ ਵਿਕਹਿ, ਗੁਰ ਕੇ ਸਹਿਜ ਸੁਭਾਏ। ਮਹਾਰਾਜ ਜੀ ਕਹਿੰਦੇ ਗੁਣਾਂ ਨੂੰ ਇਕੱਠੇ ਕਰਦੇ ਹਨ, ਗੁਣਾਂ ਦੇ ਔਗਣਾਂ ਨੂੰ ਉਹ ਖਤਮ ਕਰੀ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਔਗਣ ਵੇਚ ਦਿੰਦੇ ਹਨ, ਔਗਣ ਖਤਮ ਕਰ ਲੈਂਦੇ ਹਨ ਗੁਣਾਂ ਨੂੰ ਇਕੱਤਰ ਕਰਕੇ। ਗੁਰ ਸੇਵਾ ਤੇ ਨਉ ਪਾਇਆ ਬੂਠਾ ਅੰਦਰ ਆਏ। ਗੁਰੂ ਦੀ ਸੇਵਾ ਤੋਂ ਮਹਾਰਾਜ ਜੀ ਕਹਿੰਦੇ, ਸੱਚੇ ਗੁਰੂ ਦੀ ਸੇਵਾ ਤੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ। ਕੋਈ ਸੇਵਾ ਦਾ ਮਤਲਬ ਹੈ ਨਹੀਂ ਥੋੜਾ ਸੇ ਵੀ ਸੇਵਾ ਤੋਂ ਕੁਝ ਮਿਲਦਾ ਨਹੀਂ। ਜਿਨ੍ਹਾਂ ਗੁਰਸਿੱਖਾਂ ਨੇ ਸੇਵਾ ਕਮਾਈ, ਖੁਦ ਮਹਾਰਾਜ ਨੇ, ਗੁਰੂ ਅਮਰਦਾਸ ਨੇ ਸੇਵਾ ਕਮਾ ਕੇ ਭਾਂਡੇ ਨੂੰ ਇੰਨਾ ਸਾਫ਼ ਕਰ ਲਿਆ। 12 ਸਾਲ ਉਹਨਾਂ ਨੇ ਗਾਗਰ ਢੋਈ, 60 ਸਾਲ ਤੋਂ ਆਯੂ ਉੱਪਰ ਚਲੀ ਗਈ ਗਾਗਰ ਢੋਂਦਿਆਂ ਦੀ। ਗੋਡੇ ਵੀ ਸਾਡੇ ਕੰਮ ਨਹੀਂ ਕਰਦੇ ਹੁਣ, ਦੇਖਦੇ ਆ ਨਾ, ਗੋਡੇ ਸਾਥ ਛੱਡ ਦਿੰਦੇ ਨੇ। ਗੁਰੂ ਅਮਰਦਾਸ ਜੀ ਮਹਾਰਾਜ ਜਾਂਦੇ ਸੀ, ਰਸਤੇ ਵਿੱਚ ਇੱਕ ਜਗ੍ਹਾ ਤੇ ਉਹਨਾਂ ਸੇਲ ਰੱਖੀ ਹੋਈ ਸੀ, ਜਿੱਥੇ ਮਹਾਰਾਜ ਜੀ ਗਾਗਰ ਭਰਦੇ ਸੀ। ਉੱਥੇ ਵੀ ਟਿਕਾਣਾ ਐਸਾ ਬਣਾਇਆ ਹੋਇਆ ਸੀ, ਖੜੇ ਖਲੋਤੇ ਗਾਗਰ ਭਰ ਲੈਂਦੇ ਸੀ, ਵਿੱਚ ਪਾਣੀ ਦੇ ਖੜੇ ਖਲੋਤੇ ਟੁੱਬੀ ਲਾਉਂਦੇ ਸੀ, ਮੋਢੇ ਤੇ ਗਾਗਰ ਰਹਿੰਦੀ ਸੀ। ਉਹਨਾਂ ਨੂੰ ਪਤਾ ਸੀ ਕਿ ਬਿਰਧ ਅਵਸਥਾ, ਥੱਲੇ ਰੱਖਤੀ ਚੁੱਕੀ ਨਹੀਂ ਜਾਣੀ, ਇਸ ਕਰਕੇ ਮੋਢੇ ਤੋਂ ਹੀ ਐ ਟੁੱਬੀ ਲਾ ਕੇ ਗਾਗਰ ਭਰ ਲੈਂਦੇ ਸੀ। ਉਹ ਮੋਢੇ ਦੇ ਉੱਤੇ ਗਾਗਰ ਚੁੱਕੀ ਚੁਕਾਈ, ਡੂੰਘੇ ਜਲ ਵਿੱਚ ਜਾ ਕੇ ਟੁੱਬੀ ਲਾਣੀ, ਗਾਗਰ ਭਰ ਕੇ ਤੇ ਵਾਪਸ ਆ ਜਾਣਾ। ਦੇਖੋ, ਨੰਗੇ ਪੈਰ ਹੁੰਦੇ ਸੀ ਉਹਨਾਂ ਦੇ। ਜਿੱਥੋਂ ਤੱਕ ਮਹਾਰਾਜ ਨਿਗਾਹ ਹੁੰਦਾ ਸੀ, ਉਹ ਪੁੱਠੇ ਪੈਰ ਜਾਂਦੇ ਸੀ। ਉੱਥੇ ਗੁਰਦੁਆਰਾ ਸੁਭਾਈਵਾਨ ਹੈ ਗੁਰੂ ਅਮਰਦਾਸ ਜੀ। ਅਸੀਂ ਸਿੱਧੇ ਪੈਰ ਸੇਵਾ ਨਹੀਂ ਕਰ ਸਕਦੇ, ਮਹਾਰਾਜ ਜੀ ਪੁੱਠੇ ਪੈਰ ਤੁਰਦੇ ਸੀ। ਜਿੰਨਾ ਚਿਰ ਮਹਾਰਾਜ ਜੀ ਦਿਖਦੇ ਸੀ ਨਾ, ਹਾਜ਼ਰ ਸੀ ਸਾਹਮਣੇ, ਉਹ ਪਿੱਛਾ ਨਹੀਂ ਸੀ ਕਰਦੇ ਮਹਾਰਾਜ। ਤੇ ਆਪਾਂ ਅੰਦਰ ਹੀ ਪਿੱਛਾ ਕਰੀ ਜਾਂਦੇ। ਕਈ ਵਾਰੀ ਭੋਗ ਹੁੰਦਾ ਨਾ, ਬੀਬੀਆਂ ਨੂੰ ਕਹਿ ਦਈਦਾ, ਭਾਈ ਪਰਾਂ ਜਾ ਕੇ ਕੋਈ ਰਸਮ ਕਰਨੀ ਆ, ਉਧਰ ਕਰ ਲਓ। ਇੱਥੇ ਖਲੋ ਕੇ ਰੌਲਾ ਸ਼ੁਰੂ ਹੋ ਜਾਂਦਾ, ਪਿੱਛਾ ਕਰਕੇ ਮਹਾਰਾਜ ਖੜੇ ਰਹਿੰਦੇ ਆ, ਇਹ ਸਵਾਲ ਕਰ ਦਿੰਦੇ ਆ ਕਿ ਮਹਾਰਾਜ ਤਾਂ ਇੱਧਰ ਵੀ ਹੈ ਜੀ। ਪਰ ਆਪ ਸਾਨੂੰ ਚੇਤੇ ਇਸ ਸਵਾਲ ਦਾ ਅੱਜ ਜਵਾਬ ਦਿੰਦੇ ਆ, ਮਹਾਰਾਜ ਜੀ ਜਿੱਥੇ ਪ੍ਰਕਾਸ਼ਮਾਨ ਹਨ ਨਾ, ਉੱਥੇ ਮਹਾਰਾਜ ਜੀ ਸਾਹਮਣੇ ਹਨ, ਭਾਵੇਂ ਉਹ ਕਣ ਕਣ ਵਿੱਚ ਹਨ, ਜਿੱਧਰ ਜਾਈਏ ਉੱਧਰ ਹੀ ਹਨ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ, ਉੱਥੇ ਅਸੀਂ ਪਿੱਛਾ ਕਰਕੇ ਥੋੜਾ ਖੜ ਸਕਦੇ ਹਾਂ। ਉੱਥੇ ਐ ਥੋੜਾ ਕਹਿ ਸਕਦੇ ਹਾਂ, ਯਾਰ ਇੱਧਰ ਵੀ ਮਹਾਰਾਜ ਨੇ। ਉੱਥੇ ਦਾ ਦਸਾਂ ਪਾਤਸ਼ਾਹਾਂ ਦੀ ਜੋਤ ਸਾਹਮਣੇ ਟਿਕੀ ਹੋਈ ਹੈ ਤੇ ਉਹਦੇ ਵੱਲ ਪਿੱਛਾ ਨਹੀਂ ਅਸੀਂ ਦੇ ਸਕਦੇ। ਸਿੱਧਿਆ ਕਰਕੇ ਸਿੱਧੇ ਹੋ ਕੇ ਬੈਠਿਆ ਕਰੋ। ਤੇ ਕਿਤੇ ਵੀ ਭੋਗ ਤੇ ਜਾਈਏ, ਉੱਥੇ ਵੀ ਇਹ ਨਹੀਂ ਦੁਨੀਆ ਨਾਲ ਵਿਚਰਦੇ ਹੋਏ ਮਹਾਰਾਜ ਨੂੰ ਪਿੱਛਾ ਕਰ ਦਈਏ। ਚੇਤੇ ਰੱਖਿਆ ਕਰੋ, ਗੁਰੂ ਅਮਰਦਾਸ ਨੇ ਪਿੱਛਾ ਨਹੀਂ ਸੀ ਕੀਤਾ ਕਦੀ ਮਹਾਰਾਜ, ਤੇ ਫੇਰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਸੀ। ਇੰਨੇ ਸਾਲ ਮਿਹਨਤ ਕੀਤੀ ਸੀ, 12 ਸਾਲ ਸੇਵਾ ਕੀਤੀ ਤੇ ਤਾਂ ਕਿਤੇ ਜਾ ਕੇ ਉਹਨਾਂ ਨੂੰ ਪ੍ਰਾਪਤੀ ਹੋਈ। ਤੇ ਅੱਜ ਉਹ ਜਵਾਬ ਵੀ ਦਿੰਦੇ ਨੇ ਮਹਾਰਾਜ ਸਾਨੂੰ, ਕਹਿੰਦੇ ਸਭਨਾ ਕਾ ਦਾਤਾ ਇੱਕ ਹੈ, ਸਿਰ ਦੀਜੇ ਲਾਏ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ ਪਾਤਸ਼ਾਹ ਜੀ, ਕਹਿੰਦੇ ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸੁ ਢੋਰ, ਜਿਨ ਕੀਤੇ ਤਿਸੇ ਨਾ ਜਾਣੀ, ਬਿਨ ਨਾਮੇ ਸਭ ਚੋਰ। ਇੱਕ ਗੁਣ ਵਿਹਾਜੇ ਅਵਗੁਣ ਵਿਕੇ, ਗੁਰ ਕੇ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਬੂਠਾ ਅੰਦਰ ਆਏ। ਕਹਿੰਦੇ ਗੁਰੂ ਦੀ ਸੇਵਾ ਤੋਂ ਨਾਮ ਪਾਈਦਾ, ਅੰਦਰ ਆ ਵਸਦਾ। ਸਭਨਾ ਕਾ ਦਾਤਾ ਏਕ ਹੈ, ਸਿਰ ਦੀਜੇ ਲਾਏ।
ਸਾਰਿਆਂ ਦਾ ਦਾਤਾ ਇੱਕੋ ਹੈ, ਪਰ ਸਿਰ ਦੇ ਕੇ ਉਹਨੂੰ ਲੈਣਾ ਪੈਂਦਾ ਹੈ, ਸਿਰ ਵੇਚਣਾ ਪੈਂਦਾ ਹੈ, ਮਨ ਤਨ ਉਹਦੇ ਅੱਗੇ ਸੌਂਪਣਾ ਪੈਂਦਾ। ਨਾਨਕ ਨਾਮੇ ਲਾਏ ਸਵਾਰਿਓਨ, ਸ਼ਬਦੇ ਲਏ ਮਿਲਾਏ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ, ਨਾਨਕ ਨਾਮੇ ਲਾਏ ਸਵਾਰਿਓਨ। ਕਹਿੰਦੇ ਨਾਮ ਲੈ ਕੇ, ਨਾਮ ਦੀ ਪ੍ਰਾਪਤੀ ਕਰਕੇ ਆਪੇ ਨੂੰ ਸਵਾਰ ਲਈਦਾ। ਕਹਿੰਦੇ ਇਸ ਤਰ੍ਹਾਂ ਉਹਦੀ ਪ੍ਰਾਪਤੀ ਹੁੰਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।